ਗਾਰੀ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਤੁਹਾਡਾ ਦੇਣਾ ਨਹੀਂ ਦੇ ਸਕਦੇ ਜਿੰਨੇ ਸੰਖਿਆ ਦੇ ਤੁਸੀਂ ਕੱਲ ਕੋਲ ਦਿੱਤੀ ਜਾਂ ਜਿੰਨੇ ਵੱਡੇ ਪੱਦਰ ਦੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ ਇੱਕ ਮਹੀਨੇ ਤੋਂ ਉੱਤੇ ਰੇਲਵੇ ਟਰੈਕ ਸੱਪੂ ਆ ਜਾਮ ਰੱਖਿਆ ਮੇਰੀਆਂ ਮਾਮਾ ਨੇ ਮੇਰੀਆਂ ਭੈਣਾਂ ਨੇ ਤੁਹਾਡਾ ਦੇਣਾ ਨਹੀਂ ਦੇ ਸਕਦੇ ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਥੋਡੇ ਦੇ ਵੱਤ ਪੈਣਾ ਨਾ ਕਿਸੇ ਨੇ ਨਾਲ ਨਹੀਂ ਖੜਨਾ ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ ਇੱਕ ਥੋਕੇ ਸਾਡੇ ਨਾਲ ਖੜੇ ਹੋ ਅਸੀਂ ਵੀ ਇੱਕ ਗੱਲ ਕਹਿੰਦੇ ਸੀਗੇ ਕੋਈ ਨਾਲ ਖੜੇ ਨਾ ਖੜੇ ਪਰ ਵਾਹਿਗੁਰੂ ਨੇ ਤਾਂ ਨਾਲ ਖੜਨਾ ਆ ਸਾਡੇ ਇਹ ਵਾਹਿਗੁਰੂ ਸੰਗਤ ਦੇ ਰੂਪ 'ਚ ਸਾਡੇ ਨਾਲ ਖੜਿਆ ਅਸੀਂ ਥੋੜਾ ਦੇਣਾ ਨਹੀਂ ਦੇ ਸਕਦੇ ਇਹ ਜਿੰਦ ਜਿੱਤ ਕਿਸਾਨੀ ਦੇ ਲਈ ਖੇ ਲੱਗ ਜੂਗੀ ਪੱਤ ਦੇ ਲਈ ਖੇ ਲੱਗ ਜੂਗੀ ਉਦੋਂ ਥੋੜਾ ਦੇਣਾ ਦੇ ਦਾਂਗੇ ਆਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਤੇ ਕਹਿਣਾ ਚੋਣਿਆ ਸਮੇਂ ਬੀਬੀ ਜੇਪੀ ਸਰਕਾਰ ਨੂੰ ਜ਼ਾਲਮ ਸਰਕਾਰ ਨੂੰ ਤੇ ਜ਼ਾਲਮ ਪ੍ਰਸ਼ਾਸਨ ਨੂੰ ਸਭ ਕੁਝ ਕਰਕੇ ਦੇਖ ਰਿਹਾ ਤੁਸੀਂ ਸਾਡੇ 400 ਪਲੱਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲੇ ਸੁਭਕਰਨ ਸ਼ਹੀਦ ਕਰਕੇ ਦੇਖ ਲਿਆ ਸਾਡੇ ਦੇ ਤਸੱਤਬ ਕਰਕੇ ਦੇਖ ਲਈ ਸਾਨੂੰ ਜੇੜਾ ਜੜਾ ਕੇ ਦੇਖ ਲਿਆ ਫੇਰ ਸਾਨੂੰ ਡਰਾ ਲਿਆ ਇਹ ਸਾਨੂੰ ਚੁਕਾ ਲਿਆ ਅਸੀਂ ਡਰਨ ਵਾਲੇ ਨਹੀਂ ਹੈਗੇ ਅਸੀਂ ਝੁਗਣ ਵਾਲੇ ਨਹੀਂ ਹੈਗੇ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਐਵੇਂ ਹੀ ਆਪਣੇ ਹੱਕ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ ਗੱਲ ਨਸਲਾਂ ਦੀ ਆਈ ਹੋਈ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਸਾਡੇ ਬੱਚੇ ਬਾਹਰ ਜਾਣ ਨੂੰ ਕੋਈ ਕੈਨੇਡਾ ਨੂੰ ਕੋਈ ਅਮਰੀਕਾ ਨੂੰ ਉਧਰ ਪਸਾਰ ਗਏ ਜਾਂਦੇ ਨੇ ਕਿਉਂ ਗਏ ਜਾਂਦੇ ਨੇ ਸਾਡਾ ਕੀਤਾ ਮਜ਼ਬੂਤ ਨਹੀਂ ਹੈਗਾ ਜੇ ਸਾਡੀ ਥੇਕੀ ਮજબੂਤ ਹੋਵੇ ਸਾਡੇ ਕੋਲ ਮੈਚ ਵੀ ਦਾ ਗਰੰਟੀ ਤਨੋਂ ਹੋਵੇ ਸਾਡੇ ਬੱਚੇ ਇੱਥੇ ਖੇਡੀਆਂ ਕਰਨ ਬਣੀਆਂ ਮਾਵਾਂ ਤੋਂ ਦੂਰ ਨਾ ਹੋਣ ਤੇ ਸਾਡੀ ਤਾਂ ਗੱਲ ਨਸਲਾਂ ਦੀ ਬਣੀ ਹੋਈ ਆ ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ ਸਾਨੂੰ ਘੰਟਾ ਫालतੂ ਲੱਗਦਾ ਜੀ ਹੈ ਨਾ ਵੀ ਰਾਸਤੇ ਜਾਪੋਏ ਨੇ ਵੀ ਤੁਹਾਨੂੰ ਤਾਂ ਇੱਕ ਘੰਟਾ ਫालतੂ ਲੱਗਦਾ ਸਾਡੀ ਤਾਂ ਨਸਲਾਂ ਦੀ ਗੱਲ ਆਈ ਹੋਈ ਆ ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਸਾਡਾ ਸਾਹ ਦੋ ਹੀ ਖੜਾਈ ਦੇ ਅੰਦਰ ਸਾਰ ਸੰਗਤੀ ਪਾਪੇ ਨਾਨਕ ਨੇ ਸਾਨੂੰ ਦੋ ਚੀਜ਼ਾਂ ਸੱਚੀ ਸੁੱੱਚੀਆਂ ਦਿੱਤੀਆਂ ਕਿ ਸਾਨੂੰ ਸਾਡਾ ਧਰਮ ਸੱਚਾ ਸੁੱੱਚਾ ਦਿੱਤਾ ਤੇ ਦੂਜੀ ਆਪਣੀ ਖੇਤੀ ਆਪਣੀ ਕਿਰਤ ਸੱਚੀ ਸੁੱੱਚੀ ਦਿੱਤੀ ਤੇ ਇਹਨਾਂ ਦੀ ਰਾਖੀ ਕਰਨਾ ਸਾਡਾ ਫਰਜ਼ ਆ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਡਾ ਫਰਜ਼ ਆ ਹਾਂ ਉਹਨਾਂ ਦੀ ਸੋਝ ਦੇ ਪੈਰਾ ਦੇਣਾ ਤੇ ਇਸ ਪਿੱਛੇ ਜੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾੜੀ ਪੈਗੀ ਨਾ ਪਰ ਪਿੱਛੇ ਨਹੀਂ ਹਟਾਂਗੇ ਐਮਐਸਪੀ ਦਾ ਗਰੰਟੀ ਕਾਨੂੰਨ ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ ਇਸ ਲੜਾਈ پیچھے ਇਕੱਲੇ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜਦੋਂ ਐ ਐਸਪੀ ਗਰੰਟੀ ਨੂੰ ਕਰਦਾ ਤੇ ਇੱਕ ਆਖਰੀ ਗੱਲ ਕਹਿਣਾ ਚਾਹੁੰਦੇ ਆ ਆਪਣੇ ਨੌਜਵਾਨਾਂ ਨੂੰ ਆਪਣੀਆਂ ਪੜਾਣ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਪਾਪਾ ਜੀ ਪੰਥ ਨਾਲ ਜੁੜੋ ਗ੍ਰੰਥ ਨਾਲ ਜੁੜੋ ਬਾਣੀ ਨਾਲ ਜੁੜੋ ਜਦੋਂ ਪਾਣੀ ਦੇ ਨਿੱਤ ਨੇਮੀ ਹੋਗੇ ਨਾ ਉਦੋਂ ਲੜਨ ਦਾ ਫਲ ਮਿਲਦਾ ਆ ਪੜੋ ਇਤਿਹਾਸ ਆਪਣੇ ਗੁਰੂਆਂ ਬਾਰੇ ਪੜੋ ਕਿਹਾ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਇਆ ਸੀਗਾ ਕਿਵੇਂ ਸਾਡੇ ਗੁਰੂਆਂ ਨੇ ਆਪਣੇ ਹੱਕ ਸੱਚੀ ਦੀਆਂ ਪੱਟੀਆਂ-ਪੱਟੀਆਂ ਤਸੱਦਦਾ ਚੱਲੀਆਂ ਆਰ ਐਨ ਨਾਲ ਚਰਾਏਗੇ ਚਰਖਰੀਆਂ ਤੇ ਚੜੇ ਪੰਥ-ਪੰਥ ਕਟਾਏ ਗਏ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਾਰਜ ਉਹਨਾਂ ਨੇ ਮੂੰਹ ਤੇ ਪਾ ਗਏ ਸਾਡੇ ਤੇ ਤਸੱਦਦੀ ਕੀ ਹੋਈ ਆ ਉਹਨਾਂ ਦੇ ਨੋਹਾ ਵਰਗੀ ਵੀ ਨਹੀਂ ਹੋਈ ਨੋਹਾ ਦੇ ਕਿਤੇ ਮਿੱਕੀ ਉਹਦੇ ਵਰਗੀ ਤਸੱਦਦੀ ਨਹੀਂ ਹੋਈ ਤੇ ਸਾਡੇ ਕੋਲ ਦਾ ਐਨ ਐਨ ਸਾਡੇ ਸੂਰਮੇ ਜਿਨ੍ਹਾਂ ਤੋਂ ਸਾਨੂੰ ਜੱਜ ਵੀ ਮਿਲਦੇ ਨੇ ਕੀ ਗੱਲ ਜੀ ਆ ਦੇ ਮਾਡਰਨ ਹੋ ਗਏ ਮਾਡਰਨ ਹੋਣਾ ਪੈਂਦਾ ਆ ਟਾਈਮ ਨਾਲ ਮਾਡਰਨ ਵੀ ਹੋਣਾ ਪੈਂਦਾ ਆ ਪਰ ਜੋ ਸਕੂਨ ਵਾਹਿਗੁਰੂ ਨਾਲ ਜੋੜ ਕੇ ਮਿਲਦਾ ਨਾ ਉਹ ਕਿਤੇ ਨਹੀਂ ਮਿਲਦਾ ਜੋ ਸਿਮਰਨ ਦੇ ਸਕੂਨ ਮਿਲੂਗਾ ਉਹ ਕਿਤੇ ਨਹੀਂ ਮਿਲਦਾ ਤੇ ਅਸੀਂ ਆਏ ਇੱਕ ਵਾਸਤੇ ਆ ਪਾਸਾ ਸੱਚੀ ਖਾਂਦੀ ਚ ਜਾਈਏ ਤੇ ਸਾਨੂੰ ਇਤਿਹਾਸ ਪੜਨੇ ਆ ਪੜਨੇ ਕਿਉਂਕਿ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਪਾਖੋ ਵੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਖਤਮ ਕਰ ਲਓ ਪਰਨਾ ਅਸੀਂ ਮਹਾਰਾਜ ਰਣਜੀਤ ਸਿੰਘ ਬਾਰੇ ਪੜਨਾ ਸੀ ਬਾਬਾ ਬੰਦਾ ਸਿੰਘ ਬਹਾਦਰੇ ਪੜਨਾ ਸੀ ਅਕਾਲੀ ਪੂਲਾ ਸਿੰਘ ਬਾਰੇ ਪੜਨਾ ਸੀ ਹਰੀ ਸਿੰਘ ਮਲੂਏ ਬਾਰੇ ਤੇ ਆਪਣੇ ਭੈਣ ਨੂੰ ਬੇਨਤੀ ਕਰਦੇ ਆ ਵੀ ਪੜੋ ਮਾਤਾ ਜੀਲਕੋਰ ਬਾਰੇ ਪੜੋ ਮਾਤਾ ਗੁਜਰੀ ਬਾਰੇ ਪੜੋ ਮਾਤਾ ਮਾਈ ਬਾਗੋ ਬਾਰੇ ਪੜੋ ਬੜੀ ਰਾਣੀ ਬਾਰੇ ਜਿੰਦਾਬਾਦ ਬਾਰੇ ਬੜੋ ਵੀ ਜਿੰਨਾ ਤਾਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗੜਾ ਰਣੋ ਤੇ ਮੂੰਹ ਤੇ ਥੱਪੜ ਮਾਰਿਆ 에ਰਪੋਰਟ ਦੇ ਉੱਤੇ ਕਰਮਿੰਦਰ ਕੋਰ ਸਾਡੀ ਭੈਣ ਨੇ ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ ਅਸੀਂ ਆਪਣੀ ਜੜਾ ਨਾਲ ਜੁੜ ਕੇ ਰਹਾਂਗੇ ਤਿਆਸ ਨਾਲ ਜੁੜ ਕੇ ਰਹਾਂਗੇ ਆਪਣੇ ਹੱਕ ਸੱਚੀ ਲੜਾਈ ਲੜਾਂਗੇ ਤੇ ਹੱਕ ਸੱਚੀ ਲੜਾਈ ਸਾਡੇ ਗੁਰੂਆਂ ਨੇ ਕਿਹਾ ਵੀ ਹਾਂ ਆਪਾਂ ਹੱਕ ਸੱਚ ਦੇ ਪਿੱਛੇ ਪਸੇ ਹੀਡ ਵੀ ਹੋੜਾਇਆ ਠੀਕ ਹੈ ਨਾ ਸਾਡੇ ਪਹਿਲਾਂ ਵੀ ਗੁਰੂ ਸਹੀਦ ਹੁੰਦੇ ਆਏ ਆ ਤੇ ਸਾਰੇ ਆਪਣੇ ਹੱਕ ਸੱਚ ਦੇ ਪਿੱਛੇ ਆ ਕੇ ਕਰਕੇ ਇਸ ਲੜਾਈ ਨੂੰ ਜਿੱਤਣਾ ਆਇਆ ਹੈ ਟਾਈਮ 'ਚ ਅਨੁਸਪਰੀਮ ਕੋਰਟ ਦੇ ਆਰਡਰ ਵੀ ਹੋਣੇ ਨੇ ਪੈਰੀਗੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ ਨਹੀਂ ਕਰਨਗੇ ਫਿਰ ਦਿੱਲੀ ਕੁਝ ਕਰਾਂਗੇ ਪਰ ਹੁਣ ਦੀ ਵਾਰ ਮੋਦੀ ਸੋਚ ਲੈ ਸਮਾਰ ਕੇ ਕਿ 5 ਸਾਲ ਬਾਅਦ ਤੇ ਆਵਾਂਗੇ ਅੱਤਾਂ ਦਾ ਤੇਰੇ ਪਾਪ ਦਾ ਕੜਾ ਫੁੱਟ ਗਿਆ ਅੱਧਕ ਤੇਰਾ ਫੋੜ ਕੇ ਰੰ ਜਮਾ ਰਫਾਫਾ ਕਰਕੇ ਹਮਗੇ ਇਕ ਦਿਨ ਵਾਰ ਲੈਸਣਾ ਦੇਣ ਤੇ ਸਾਡਾ ਹੱਲ ਕੀਤਾ ਜਾਵੇ ਕੋਈ ਵਾਰਤਾ ਕਾਟਾ ਬੋਲ ਲਿਆ ਗਿਆ ਹੋਵੇ ਕਿ ਮੇਰੀ ਸਾਥ ਦੇ ਖਲਾਸ ਬੋਲ ਲਿਆ ਗਿਆ ਹੋਵੇ ਨਾ ਸਮਝੇ ਬੱਚਾ ਸੋਚ ਕੇ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ